ਨਕੋਦਰ ਦੇ ਨੇੜੇ ਪਿੰਡ ਮਹੇੜੂ ਵਿਖੇ ਸੰਤ ਬਾਬਾ ਬੂਟਾ ਸਿੰਘ ਮੈਮੋਰੀਅਲ ਸਪੋਰਟਸ ਕਲੱਬ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਰਿਪੋਰਟ ਸੁਰਿੰਦਰ ਛਾਬੜਾ ਦੇ ਨਾਲ ਕੈਮਰਾਮੈਨ ਪਵਨ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਗੁਰੂ ਵਾਲੀ ਗੱਲ ਸੁਣ ਕੇ ਜਲਾਦਾਂ ਤੋਂ ਚੰਦੂ ਗਸ਼ ਖਾ ਗਿਆ। ਪੈਰਾਂ ਹੇਠੋਂ ਹਿੱਲ ਗਈ ਜ਼ਮੀਨ, ਮੱਥੇ ਤੇ ਸੀ ਪਸੀਨਾ ਆ ਗਿਆ। ਗੁਰੂ ਵਾਲੀ ਗੱਲ ਸੁਣ ਕੇ ਜਲਾਦਾਂ ਤੋਂ ਚੰਦੂ ਗਸ਼ ਖਾ ਗਿਆ। ਪੈਰਾਂ ਹੇਠੋਂ ਹਿੱਲ ਗਈ ਜ਼ਮੀਨ, ਮੱਥੇ ਤੇ ਸੀ ਪਸੀਨਾ ਆ ਗਿਆ। ਜਿੱਤ ਨਾ ਹੋ ਸਕੇ ਪਾਪੀ ਕਦੇ ਮੰਗਲਾਂ ਤੋਂ ਜਿਹਦੇ ਕਰਤਾਰ ਦਾ। ਤਵੀ ਨਾਲ ਦਿੱਤੇ ਨੇ ਇਰਾਦੇ ਗੁਰੂ ਦੇ ਨੇ ਕਿੱਥੋਂ ਹਾਰਨਾ। ਗੁਰੂ ਤੋਂ ਵੱਧ ਪਿਆਰਾ ਨੀ ਕੋਈ, ਧੌਣ ਗੁਰੂ ਬਿਨ ਝੁਕਣੀ ਨਹੀਂ। ਇਹ ਕੌਮ ਅਕਾਲ ਪੁਰਖ ਦੀ ਏ, ਜਿਹੜੀ ਕਿਸੇ ਮੁਕਾਇਆਂ ਮੁੱਕਣੀ ਨਹੀਂ।
ਜ਼ਮੀਰ ਦੇ ਦਰਦ ਨੂੰ ਮੌਤ ਦਿੰਦਾ, ਜ਼ਮੀਰ ਦੇ ਦਰਦ ਨੂੰ ਮੌਤ ਦਿੰਦਾ।
ਸੰਤ ਭਿੰਡਰਾਂ ਵਾਲੇ ਬਾਬਾ ਜੀ ਉਹ ਰੂਪ।
ਤੇ ਲੋਕਾਂ ਨੇ ਤਾਂ ਉਹ ਰਕਸ ਕਰਨਾ। ਕੁਦਰਤ ਨੇ ਆਪਣੇ ਆਪ ਨੂੰ ਚਾਅ ਨਾਲ ਪੇਸ਼ ਕੀਤਾ ਹੈ। ਜਦੋਂ ਕੌਮ ਨੂੰ ਲੋੜ ਪਵੇ ਕਰੇਗੀ, ਤੇਰੇ ਵਾਂਗ ਗੱਭਰੂ ਆਪਣੇ ਆਪ ਨੂੰ ਚਾਅ। ਹਜ਼ੂਰ ਤੱਤੀਆਂ ਤਵੀਆਂ ਤੇ ਬੈਠ ਕੇ ਦੇਗਾਂ ਨੂੰ ਚੁੱਭੇ ਗਏ। ਲੇਕਿਨ ਸਿੱਖ ਨੂੰ ਇੱਕ ਗੱਲ ਕਹਿ ਦਿੱਤੀ, ਸਬਕ ਦਿੱਤਾ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮਾਹੇ। ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਧਰਮ ਦੀ ਖਾਤਰ ਦਿੱਲੀ ਵਿੱਚ ਸ਼ੀਸ਼ ਦਿੱਤਾ। ਭਾਈ ਹਿੰਮਤ ਸਿੰਘ ਜੀ ਸ਼ਹੀਦ ਹੋ ਗਏ। ਮਾਰ ਕੇ ਛਾਲ ਉੱਠਿਆ ਸਾਹਿਬਜ਼ਾਦਾ ਅਜੀਤ ਸਿੰਘ। ਕਹਿਣ ਲੱਗਾ, ਗੁਰੂ ਪਾਤਸ਼ਾਹ, ਗੁਰਦੇਵ ਪਿਤਾ, ਮੈਨੂੰ ਵੀ ਆਗਿਆ ਦਿਓ, ਮੈਂ ਵੀ ਮੈਦਾਨ ਵਿੱਚ ਜਾ
ਤਖਤ ਤੋਂ ਲੈ ਕੇ ਥਾਪੜੇ ਨੇਜ਼ਿਆਂ ਦੇ ਨਾਲ ਪਾੜ ਦੇਣਗੇ। ਸਾਨੂੰ ਬਦਲੇ ਲੈਣੇ ਆਉਂਦੇ ਨੇ, ਸਾਨੂੰ ਕਦੇ 84 ਭੁੱਲਣੀ ਨਹੀਂ। ਇਹ ਕੌਮ ਅਕਾਲ ਪੁਰਖ ਦੀ ਏ, ਕਦੇ ਟੈਂਕਾਂ ਦੇ ਨਾਲ ਮੁੱਕਣੀ ਨਹੀਂ। ਭਣਿਓ ਗਰੀਬ ਨਵਾਜ, ਸ਼ਰਤ ਕੇ ਨਦੀਰ ਹੈ ਰਾਜ, ਰਾਜ ਬਿਨਾ ਨਹੀਂ ਧਰਮ ਚਲੈ ਹੈ, ਧਰਮ ਬਿਨਾ ਸਭ ਮਰੈ। ਸਾਡਾ ਖੂਨ ਜਿੱਥੇ ਵੀ ਡੁੱਲਦਾ ਏ, ਅਸੀਂ ਦੂਣੇ ਹੋ ਹੋ ਜੰਮਦੇ ਆਂ, ਜਿਹੜੇ ਮੱਥੇ ਲੱਕੜ ਆਵਣਗੇ।
5 ਵਿਸਾਖ, ਵਿਸਾਖ ਵਦੀ 5, ਸੰਮਤ 1678 ਬਿਕਰਮੀ, 1 ਅਪ੍ਰੈਲ 1621।
ਜਿਹੜੇ ਮੇਨ ਜਿਹੜੀ ਲਾਉਣੀ।
ਸੋ ਅੱਜ ਜੋ ਕਿ ਛਬੀਲ ਲਗਾਈ ਗਈ ਆ ਮਹੇੜੂ ਵਿਖੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਸਾਡੇ ਨਾਲ ਸੂਬੇਦਾਰ ਮੋਹਨ ਸਿੰਘ ਜੀ ਦੋ ਸ਼ਬਦ ਛਬੀਲ ਦੇ ਸੰਬੰਧ 'ਚ ਸੰਗਤਾਂ ਨੂੰ ਸਾਂਝੇ ਕਰਨਗੇ। ਹਾਂਜੀ ਸੂਬੇਦਾਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਹਾੜਾ ਜੋ ਹੈ ਬੜਾ ਪਰਵਨ ਦਿਹਾੜਾ ਹੈ, ਜਿਸ ਵਿੱਚ ਗੁਰੂ ਤੇਗ ਬਹਾਦਰ ਜੀ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਹੋਏ, ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹੇੜੂ ਬਾਬਾ ਬੂਟਾ ਸਿੰਘ ਦੀ ਯਾਦ ਵਿੱਚ ਇਹ ਛਬੀਲ ਲਗਾਈ ਜਾਂਦੀ ਹੈ ਔਰ ਇਸ ਛਬੀਲ ਵਿੱਚ ਆਉਣ ਜਾਣ ਵਾਲਿਆਂ ਨੂੰ ਪਾਣੀ, ਛੋਲਿਆਂ ਦਾ ਪ੍ਰਸ਼ਾਦ, ਹੋਰ ਵੀ ਸਹੂਲਤਾਂ ਹੁੰਦੀਆਂ ਹਨ, ਜਿਹਦੇ ਨਾਲ ਕਿ ਸੜਕ 'ਤੇ ਜਿੰਨੇ ਵੀ ਆਵਾਜਾਈ ਦੇ ਸਾਧਨ ਹਨ, ਉਹਨਾਂ ਨੂੰ ਰੋਕ ਕਰ ਪਾਣੀ ਪਿਲਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਗੁਰੂ ਵਾਲੀ ਗੱਲ ਸੁਣ ਕੇ ਜਲਾਦਾਂ ਤੋਂ ਚੰਦੂ ਗਸ਼ ਖਾ ਗਿਆ। ਪੈਰਾਂ ਹੇਠੋਂ ਹਿੱਲ ਗਈ ਜ਼ਮੀਨ, ਮੱਥੇ ਤੇ ਸੀ ਪਸੀਨਾ ਆ ਗਿਆ। ਗੁਰੂ ਵਾਲੀ ਗੱਲ ਸੁਣ ਕੇ ਜਲਾਦਾਂ ਤੋਂ ਚੰਦੂ ਗਸ਼ ਖਾ ਗਿਆ। ਪੈਰਾਂ ਹੇਠੋਂ ਹਿੱਲ ਗਈ ਜ਼ਮੀਨ, ਮੱਥੇ ਤੇ ਸੀ ਪਸੀਨਾ ਆ ਗਿਆ। ਜਿਤਨਾ ਹੋ ਸਕੇ।
ਪਾਪੀ ਕਦੇ ਮੰਗਦਾ ਜੋ ਜਿਹਦੇ ਕਰਤਾਰ ਦਾ। ਤਵੀ ਨਾਲੋਂ ਤੱਤੇ ਨੇ ਇਰਾਦੇ ਗੁਰੂ ਦੇ ਨੇ ਕਿੱਥੋਂ ਹਾਰਦਾ।
ਲਾਤੀ ਰਿਕਾਰਡਿੰਗ? ਨਹੀਂ ਨਹੀਂ, ਆਵਾਜ਼ ਤਾਂ ਲੋੜ ਹੀ ਨਹੀਂ ਆਣੀ। ਨਕੋਦਰ ਦੇ ਨੇੜੇ ਪਿੰਡ ਮਹੇੜੂ ਵਿਖੇ ਹਰ ਸਾਲ ਦੀ ਤਰ੍ਹਾਂ ਸੰਤ ਬਾਬਾ ਬੂਟਾ ਸਿੰਘ ਜੀ ਮੈਮੋਰੀਅਲ ਸਪੋਰਟਸ ਕਲੱਬ ਵੱਲੋਂ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅਤੇ ਨਾਲ ਹੀ ਛਬੀਲ ਦਾ ਲੰਗਰ ਅਤੇ ਛੋਲਿਆਂ ਦਾ ਲੰਗਰ ਸਮੂਹ ਸੰਗਤਾਂ ਵੱਲੋਂ ਲਗਾਇਆ ਗਿਆ, ਜੋ ਕਿ ਬਾਬਾ ਬੂਟਾ ਸਿੰਘ ਜੀ ਸਪੋਰਟਸ ਕਲੱਬ ਵੱਲੋਂ ਹਰ ਸਾਲ ਦੇ ਵਿੱਚ ਵਿੱਚ ਘੱਟੋ ਘੱਟ ਚਾਰ ਪ੍ਰੋਗਰਾਮ ਉਲੀਕੇ ਜਾਂਦੇ ਆ। ਸਭ ਤੋਂ ਵੱਡਾ ਪ੍ਰੋਗਰਾਮ ਜਿਹੜਾ ਹੁੰਦਾ ਛਿੰਝ ਮੇਲੇ ਦਾ 28 ਮਾਰਚ ਦਾ, ਅਤੇ ਮਾਘੀ ਮੇਲੇ ਤੇ ਲੋੜਵੰਦ ਪਰਿਵਾਰਾਂ ਨੂੰ ਕੰਬਲ ਵੰਡੇ ਜਾਂਦੇ ਆ ਤੇ ਅੱਜ ਛਬੀਲ ਲਗਾਈ ਗਈ। ਇਸ ਦੇ ਨਾਲ ਹੀ ਸਾਲਾਨਾ ਜੋੜ ਮੇਲਾ ਵੀ ਹੁੰਦਾ ਹੈ, ਜਿੱਥੇ ਕਿ ਦੇਸ਼ ਵਿਦੇਸ਼ ਤੋਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਹਨ।
ਹਾੜ ਦੀ ਪੁੰਨਿਆ ਤੇ।
ਤੇ ਹਾੜ ਦੀ ਪੁੰਨਿਆ ਤੇ ਜੋ ਕਿ ਸਾਲਾਨਾ ਮੇਲਾ ਹੁੰਦਾ ਹੈ ਅਤੇ ਜਿਹਦੇ ਵਿੱਚ 2 ਦਿਨ ਢਾਡੀ ਦਰਬਾਰ ਵੀ ਚੱਲਦਾ ਹੈ। ਤੇ ਅੱਜ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜੀ ਛਬੀਲ ਲਗਾਈ ਗਈ ਆ, ਸਾਡੇ ਚੈਨਲ ਵੱਲੋਂ ਇਹਨਾਂ ਦਾ ਧੰਨਵਾਦ ਆ ਅਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਇਸ ਛਬੀਲ ਦੇ ਦ੍ਰਿਸ਼ ਦੀਆਂ ਤਸਵੀਰਾਂ ਜੋ ਤੁਸੀਂ ਦੇਖ ਰਹੇ ਆ, ਉਹ ਸ਼ਾਮਲ ਹਨ। ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਬਲਵਿੰਦਰ ਸਿੰਘ ਜੀ, ਸੂਬੇਦਾਰ ਮੋਹਨ ਸਿੰਘ, ਡਾਕਟਰ ਜਸਵੀਰ ਸਿੰਘ ਬੌਬੀ ਸਪੋਰਟਸ ਕਲੱਬ ਦੇ ਮੈਂਬਰ ਅਤੇ ਹੋਰ ਬਹੁਤ ਸਾਰੇ ਅਹੁਦੇਦਾਰ ਇੱਥੇ ਮੌਜੂਦ ਆ। ਸੋ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਠੀਕ ਹੈ ਜੀ, ਹੋਰ ਤਾਂ ਨਹੀਂ ਬੋਲਣਾ ਕੁਛ?
ਪਤਾ ਨਹੀਂ ਕੀ ਚਾਹੁੰਦਾ ਨੀ ਸਾਡੀ ਦਿੱਤੀ ਕੋਈ ਵੀ ਚੀਜ਼ ਸਦੀ। ਤਵੀ ਨਾਲੋਂ ਤੱਤੇ ਨੇ ਇਰਾਦੇ ਗੁਰੂ ਦੇ ਨੇ ਕਿੱਥੋਂ ਹਾਰਦਾ। ਤਵੀ ਨਾਲੋਂ ਤੱਤੇ ਨੇ ਇਰਾਦੇ ਗੁਰੂ ਦੇ ਨੇ ਕਿੱਥੋਂ ਹਾਰਦਾ। ਤਵੀ ਨਾਲੋਂ ਤੱਤੇ ਨੇ ਇਰਾਦੇ ਗੁਰੂ ਦੇ ਨੇ ਕਿੱਥੋਂ ਹਾਰਦਾ।